ਪੰਜਾਬ ਨੂੰ ਕਦੇ ਸੋਨੇ ਦੀ ਚਿੜੀ ਵੀ ਕਿਹਾ ਜਾਂਦਾ ਸੀ। ਪੰਜਾਬ ਹਮੇਸ਼ਾ ਤੋਂ ਹੀ ਭਾਰਤ ਦੇਸ਼ ਦਾ ਖੁਸ਼ਹਾਲ ਸੂਬਾ ਰਿਹਾ। ਪੰਜਾਬ ਦੀ ਬੋਲੀ, ਪੰਜਾਬ ਦਾ ਪਹਿਰਾਵਾ, ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਉਪਜਾਊ ਧਰਤੀ, ਪੰਜਾਬ ਦਾ ਰਹਿਣ ਸਹਿਣ ਹਮੇਸ਼ਾ ਤੋਂ ਹੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਰਿਹਾ। ਤੇ ਪੰਜਾਬ ਦੇ ਲੋਕਾਂ ਦੀ ਇੱਕ ਵੱਡੀ ਕਮਜ਼ੋਰੀ ਵੀ ਹੈ ਕਿ ਇਹ ਬਹੁਤ ਜਲਦੀ ਅੱਖਾਂ ਬੰਦ ਕਰਕੇ ਕਿਸੇ ਤੇ ਵਿਸ਼ਵਾਸ ਕਰ ਲੈਂਦੇ ਨੇ ਤੇ ਅੱਖਾਂ ਬੰਦ ਕਰਕੇ ਕੀਤਾ ਗਿਆ ਵਿਸ਼ਵਾਸ ਅਕਸਰ ਧੋਖਾ ਦਿੰਦਾ ਹੈ। ਜੋ ਅਸੀਂ ਤੁਹਾਨੂੰ ਖਬਰ ਦਿਖਾਉਣ ਜਾ ਰਹੇ ਹਾਂ, ਇਹ ਇਸ ਤੋਂ ਸਪਸ਼ਟ ਹੋ ਜਾਵੇਗਾ। ਪੰਜਾਬੀਆਂ ਨੂੰ ਹਮੇਸ਼ਾ ਹੀ ਵਿਦੇਸ਼ ਆਪਣੇ ਵੱਲ ਖਿੱਚਦਾ ਰਿਹਾ ਤੇ ਪੰਜਾਬੀ ਹਮੇਸ਼ਾ ਤੋਂ ਹੀ ਵਿਦੇਸ਼ਾਂ ਦੇ ਵਿੱਚ ਪ੍ਰਵਾਸ ਕਰਦੇ ਆ ਰਹੇ ਨੇ। ਗੱਲ ਕਰਾਂਗੇ ਫਤਿਹਗੜ੍ਹ ਦੇ ਪਿੰਡ ਤਲਾਣੀਆਂ ਦੇ ਨੌਜਵਾਨ ਗੁਰਮੀਤ ਸਿੰਘ ਦੀ, ਜੋ ਕਿ ਬੀਤੇ ਦਿਨ ਅਮਰੀਕਾ ਤੋਂ ਡਿਪੋਰਟ ਹੋ ਕੇ ਆਇਆ। ਗੁਰਮੀਤ ਸਿੰਘ ਅਮਰੀਕਾ ਜਾਣ ਤੋਂ ਪਹਿਲਾਂ ਇੰਸਟਾਗ੍ਰਾਮ ਤੇ ਐਡ ਦੇਖਦਾ ਹੈ, ਕਿਸੇ ਏਜੰਟ ਦੀ ਐਡ ਦੇਖਦਾ ਹੈ ਤੇ ਉਹ ਅੱਖਾਂ ਬੰਦ ਕਰਕੇ ਇਸ ਏਜੰਟ ਤੇ ਭਰੋਸਾ ਕਰ ਲੈਂਦਾ ਹੈ। ਘਰ ਗਹਿਣੇ ਧਰ ਕੇ, ਪੱਚੀ ਲੱਖ ਰੁਪਏ ਦਾ ਕਰਜ਼ਾ ਚੱਕ ਕੇ, ਏਜੰਟ ਦੇ ਧੱਕੇ ਚੜ੍ਹ ਕੇ ਜਹਾਜ਼ ਚੜ੍ਹ ਜਾਂਦਾ ਹੈ ਤੇ ਉਸ ਦਾ ਕਿਸੇ ਏਜੰਟ ਤੇ ਅੱਖਾਂ ਬੰਦ ਕਰਕੇ ਕੀਤਾ ਗਿਆ ਵਿਸ਼ਵਾਸ ਉਹਨੂੰ ਕਿਸ ਰਾਹਾਂ ਦੇ ਉੱਤੇ ਲੈ ਕੇ ਚਲੇ ਜਾਂਦਾ ਹੈ। ਸੁਣੋ ਗੁਰਮੀਤ ਸਿੰਘ ਦੀ ਹੱਡਬੀਤੀ।
ਗੁਰਮੀਤ ਸਿੰਘ ਹੈ ਭਾਜੀ।
ਤੇ ਤੁਸੀਂ ਕਦੋਂ ਅਮਰੀਕਾ ਗਏ ਸੀ?
ਭਾਜੀ, ਮੈਂ ਅਹ, ਘਰੋਂ ਤਾਂ ਛੇ ਨਵੰਬਰ ਨੂੰ ਨਿਕਲਿਆ ਸੀ ਚੌਵੀ ਦੀ, ਔਰ ਫਲਾਈਟ ਮੇਰੀ ਉਨੱਤੀ ਨਵੰਬਰ ਦੀ ਹੋਈ ਸੀ ਕੈਰੋ ਦੇ ਲਈ ਜੈਪੁਰ ਤੋਂ।
ਤੇ ਤੁਸੀਂ ਹੁਣ ਡਿਪੋਰਟ ਜਦੋਂ ਹੋਏ ਆ, ਕਿਹੜੀ ਤਰੀਕ ਨੂੰ ਉੱਥੋਂ ਕੀਤਾ ਗਿਆ ਸੀ?
ਸਰ, ਤੇਰਾਂ ਤਰੀਕ ਆਪਾਂ ਅਹ, ਕੈਲੀਫੋਰਨੀਆ ਦੇ ਹਿਸਾਬ ਦੇ ਨਾਲ ਆਪਾਂ ਤੇਰਾਂ ਤਰੀਕ ਨੂੰ ਰਾਤ ਨੂੰ ਅੱਠ ਵਜੇ ਫਲਾਈਟ ਸ਼ਾਇਦ ਚੱਲੀ ਸੀਗੀ ਤੇ ਆਪਾਂ ਅਹ, ਰਾਤੀ ਪਹੁੰਚੇ ਸਾਢੇ ਗਿਆਰਾਂ ਵਜੇ, ਠੀਕ ਹੈ, ਪੰਦਰਾਂ ਤਰੀਕ ਇੰਡੀਆ ਦੀ ਪੰਦਰਾਂ ਤਰੀਕ ਨੂੰ ਸਾਢੇ ਗਿਆਰਾਂ ਵਜੇ ਉਤਰੇ ਹਾਂ ਤੇ ਅਹ, ਮਤਲਬ ਸੋਲਾਂ ਤਰੀਕ ਨੂੰ ਅੱਜ ਸਵੇਰੇ ਮਾਰਨਿੰਗ ਦੇ ਵਿੱਚ ਮੈਂ ਘਰ ਪਹੁੰਚਿਆ ਸਵਾ ਨੌ ਵਜੇ।
ਕਿੱਥੇ ਤੱਕ ਦਾ ਤੁਹਾਡਾ ਵੀਜ਼ਾ, ਕਿੱਥੇ ਤੱਕ ਦਾ ਸੀ ਤੁਹਾਨੂੰ?
ਭਾਜੀ, ਵੀਜ਼ਾ ਤਾਂ ਮੇਰਾ ਮਤਲਬ ਜਿਹੜੀ ਗੱਲ ਹੋਈ ਸੀ ਬਾਈ ਫਲਾਈਟ ਹੀ ਹੋਈ ਸੀ ਸਾਰੀ, ਵੀ ਮਤਲਬ ਬਾਰਡਰ ਤੱਕ ਬਾਈ ਫਲਾਈਟ ਹੀ ਜਾਣਾ ਆ। ਤੇ ਉਹਨਾਂ ਨੇ ਅਹ, ਇੱਥੋਂ ਮੈਡਰਿਡ ਚੜਾਇਆ ਸੀਗਾ ਮੈਨੂੰ ਕੈਰੋ ਤੋਂ ਬਾਅਦ। ਮੈਡਰਿਡ ਮੈਂ ਰੁਕਿਆ ਜੀ ਛੇ ਦਿਨ। ਫਿਰ ਉਸ ਤੋਂ ਬਾਅਦ ਉਹਨਾਂ ਨੇ ਚੜਾਇਆ ਜੀ ਗੁਆਟੇਮਾਲਾ। ਗੁਆਟੇਮਾਲਾ ਤੋਂ ਬਾਅਦ ਫਿਰ ਮੈਂ ਗਿਆ ਜੀ ਨਿਕਾ- ਅਹ, ਨਿਕਾਰਾਗੁਆ ਉਤਰਿਆ ਆ, ਉੱਤੇ ਐਂਟਰੀ ਲਈ ਆ। ਉਸ ਤੋਂ ਬਾਅਦ ਬਾਕੀ ਦਾ ਸਾਰਾ ਸਫ਼ਰ ਅ, ਟੈਕਸੀ ਦਾ ਹੀ ਸੀਗਾ। ਟੈਕਸੀ ਤੋਂ ਅ, ਮਤਲਬ ਉੱਥੋਂ ਨਿਕਾਰਾਗੁਆ ਤੋਂ ਹੌਂਡਰਸ, ਹੌਂਡਰਸ ਤੋਂ ਫਿਰ ਅੱਗੇ ਗਿਆ ਸੀਗਾ ਮੈਂ ਅ, ਗੁਆਟੇਮਾਲਾ ਵਾਪਸ। ਉੱਥੇ ਸੰਤਾਲੀ ਅਠਤਾਲੀ ਘੰਟੇ ਦੀ ਬੱਸ ਸੀਗੀ, ਕਿਉਂਕਿ ਉਹ ਬੱਸ ਰਸਤੇ 'ਚ ਪੈਂਚਰ ਹੋ ਗਈ ਸੀ, ਇਸ ਕਰਕੇ ਸੰਤਾਲੀ ਅਠਤਾਲੀ ਘੰਟੇ ਲੱਗੇ ਸੀਗੇ। ਤੇ ਉਸ ਤੋਂ ਬਾਅਦ ਫਿਰ ਅ, ਜਿਹੜੀ ਅਠਤਾਲੀ ਘੰਟੇ ਤੋਂ ਬਾਅਦ ਫਿਰ ਆਪਾਂ ਪਹੁੰਚੇ ਜੀ ਅ, ਤਾਪਾਚੂਲਾ, ਗੁਆਟੇਮਾਲਾ ਕ੍ਰਾਸ ਕਰਕੇ। ਤਾਪਾਚੂਲਾ ਤੋਂ ਬਾਅਦ ਫਿਰ ਅੱਗੇ ਬੋਟ ਸੀਗੀ ਬਾਰਾਂ ਘੰਟੇ ਦੀ।
ਉਹ ਬੋਟ ਦੇ ਵਿੱਚੋਂ ਕ੍ਰਾਸ ਕਰਕੇ ਬਾਰਾਂ ਘੰਟੇ ਨਿਕਲ ਕੇ ਤੇ ਫਿਰ ਆਪਾਂ ਅ, ਪਹੁੰਚੇ ਜੀ ਓਸਾਕਾ। ਓਸਾਕਾ ਤੋਂ ਬਾਅਦ ਫਿਰ ਆਪਾਂ ਮੈਕਸੀਕੋ ਸਿਟੀ ਤੋਂ ਪੈਂਤੀ ਕਿਲੋਮੀਟਰ ਪਿੱਛੇ ਤੇ ਉੱਥੇ ਮਾਫੀਆ ਕੋਲ ਸੀਗੇ ਪੰਜ ਛੇ ਦਿਨ। ਉੱਥੇ ਏਜੰਟ ਨੇ ਪੇਮੈਂਟ ਨਹੀਂ ਸੀ ਕੀਤੀ ਡੋਂਕਰ ਦੀ। ਚਲੋ ਫਿਰ ਉਸ ਤੋਂ ਬਾਅਦ ਅ, ਓਸਾਕਾ ਉੱਥੋਂ ਨਿਕਲੇ ਆ ਡੋਂਕਰ ਦੇ ਘਰ ਤੋਂ ਛੇ ਦਿਨ ਬਾਅਦ। ਫਿਰ ਆਪਾਂ ਪਹੁੰਚੇ ਜੀ ਪਨਾਸਕੋ, ਅ, ਸੀ- ਮੈਕਸੀਕੋ ਸਿਟੀ। ਮੈਕਸੀਕੋ ਸਿਟੀ ਮੈਂ ਦੋ ਦਿਨ ਰੁਕਿਆ ਆ। ਉਸ ਤੋਂ ਬਾਅਦ ਮੈਕਸੀਕੋ ਸਿਟੀ ਤੋਂ ਬਾਅਦ ਫਿਰ ਮੈਂ ਨਿਕਲਿਆ ਆ ਅ, ਅ, ਆਪਣਾ ਪਨਾਸਕੋ। ਪਨਾਸਕੋ ਤੋਂ ਬਾਅਦ ਮੈਕਸੀਕਲੀ, ਫਿਰ ਉਸ ਤੋਂ ਬਾਅਦ ਟਿਕੈਤ ਬਾਰਡਰ।
ਤੇ ਏਜੰਟ ਨਾਲ ਕਿੱਥੇ ਤੱਕ ਦਾ ਡਿਸਾਈਡ ਹੋਇਆ ਸੀ, ਕਿੰਨੇ ਲੱਖ 'ਚ ਹੋਇਆ ਸੀ?
ਭਾਜੀ ਦੇਖੋ, ਜਿਹੜਾ ਏਜੰਟ ਨਾਲ ਤਾਂ ਮੇਰੀ ਗੱਲ ਹੋਈ ਸੀ ਪੱਚੀ ਦੇ ਵਿੱਚ ਸਟਾਰਟਿੰਗ 'ਚ, ਤੇ ਆਪਾਂ ਮਤਲਬ ਸਾਰਾ ਕਲੀਅਰ ਕੀਤਾ ਸੀਗਾ ਫਾਈਨਲ ਤੇਜਵਾਨਾ ਤੱਕ, ਠੀਕ ਆ, ਵੀ ਤੇਜਵਾਨਾ ਬਾਰਡਰ ਕ੍ਰਾਸ ਕਰਨਾ ਆ। ਮਤਲਬ ਬਾਰਡਰ ਕ੍ਰਾਸ ਦੀ ਵੀ ਫਾਈਨਲ ਸਾਰੀ ਫਲਾਈਟ ਦੀ ਹੋਈ ਸੀ। ਤੇ ਮਤਲਬ ਟੈਕਸੀ ਦਾ ਕੋਈ ਮਤਲਬ ਕਹਿੰਦੇ ਸੀ ਕਿ ਟੈਕਸੀ ਮੈंने ਮਨਾ ਕਰਤਾ ਸੀਗਾ ਵੀ ਮੈਂ ਟੈਕਸੀ 'ਚ ਨਹੀਂ ਜਾਊਂਗਾ, ਫਲਾਈਟ 'ਚ ਹੀ ਜਾਊਂਗਾ। ਉਹਨਾਂ ਨੇ ਧੱਕੇ ਨਾਲ ਚਲੋ ਟੈਕਸੀਆਂ ਦੀ ਕਰਵਾਈ ਫਿਰ, ਪਰ ਜਿਹੜਾ ਰਸਤੇ 'ਚ ਤਸ਼ੱਦਦ ਝੱਲਿਆ ਆ, ਉਹ ਬਹੁਤ ਔਖਾ ਸੀਗਾ ਭਾਜੀ। ਬਹੁਤ ਤੰਗੀ ਕੱਟੀ ਰਸਤੇ 'ਚ, ਭੁੱਖਾ ਟਾਈਮ ਕੱਟਿਆ, ਮਾਰ ਵੀ ਖਾਧੀ, ਪੈਸੇ ਵੀ ਦਿੱਤੇ ਔਰ ਗਵਾ ਵੀ ਲਏ। ਅੱਗੇ ਪਤਾ ਨਹੀਂ ਹੁਣ ਕੀ ਹੋਣਾ।
ਏਜੰਟ ਨੂੰ ਕਿੰਨੇ ਪੈਸੇ ਦਿੱਤੇ ਟੋਟਲ ਤੁਸੀਂ?
ਪੱਚੀ 'ਚ ਮੇਰੀ ਗੱਲ ਹੋਈ ਸੀ, ਪੱਚੀ ਦਿੱਤਾ ਸੀਗਾ ਜੀ। ਫਿਰ ਉਸ ਤੋਂ ਬਾਅਦ ਅ, ਰਸਤੇ 'ਚ ਫਿਰ ਤੰਗ ਕਰਕੇ ਫਿਰ ਦੁਬਾਰਾ ਐਕਸਟਰਾ ਪੈਸੇ ਮੰਗੇ ਜਾ ਰਹੇ ਸੀਗੇ। ਮਤਲਬ ਰੋਕ ਕੇ ਕਿਤੇ ਰੋਕਦੇ ਸੀ ਤਾਂ ਪੈਸੇ ਹੋਰ ਚਾਹੀਦੇ ਆ, ਹੋਰ ਦਿਓ ਸਾਨੂੰ, ਜਿੱਥੋਂ ਮਰਜ਼ੀ ਕਰਕੇ ਦਿਓ। ਪੈਸੇ ਵੱਲੋਂ ਤਾਂ ਬਹੁਤ ਤੰਗ ਕੀਤਾ ਗਿਆ ਜੀ।
ਅਮਰੀਕਾ ਤੱਕ ਦਾ ਕਿੰਨੇ ਦਿਨ ਦਾ ਸਫ਼ਰ ਤੁਹਾਡਾ ਰਿਹਾ?
ਭਾਜੀ ਦੇਖ ਲਓ, ਉਨੱਤੀ ਮਈ ਤੋਂ ਬਾਅਦ ਛੇ ਨਵੰਬਰ ਨੂੰ ਮੈਂ ਘਰੋਂ ਨਿਕਲ ਗਿਆ ਸੀ ਤੇ ਪੱਚੀ ਛੱਬੀ ਦਿਨ ਤਾਂ ਮੇਰੇ ਅ, ਦਿੱਲੀ ਉਹ ਖਰਾਬ ਹੋ ਗਏ ਸੀਗੇ। ਉਸ ਤੋਂ ਬਾਅਦ ਦਿੱਲੀ ਤੋਂ ਬਾਅਦ ਅ, ਮਤਲਬ ਬਾਈ ਤੇ ਬਾਈ ਦਿਨ ਦਿੱਲੀ ਖਰਾਬ ਹੋਏ, ਉਸ ਤੋਂ ਬਾਅਦ ਪੰਜ ਛੇ ਦਿਨ ਅ, ਜੈਪੁਰ ਖਰਾਬ ਹੋਏ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕੈਰੋ ਚੜਾਇਆ। ਕੈਰੋ ਚਲੋ ਮਾੜਾ ਮੋਟਾ ਖਾਣਾ ਖੁਣਾ ਮਿਲਦਾ ਸੀਗਾ। ਫਿਰ ਉਹਨਾਂ ਨੇ ਅ, ਕੈਰੋ ਤੋਂ ਬਾਅਦ ਮੈਡਰਿਡ ਚੜਾਇਆ। ਮੈਡਰਿਡ ਏਅਰਪੋਰਟ ਤੇ ਹੀ ਰਹੇ ਪੰਜ ਛੇ ਦਿਨ। ਇੱਕ ਦਿਨ ਕੱਟਿਆ ਆ, ਦੂਸਰੇ ਦਿਨ ਪੁਲਿਸ ਨੇ ਅਰੈਸਟ ਕਰ ਲਿਆ ਸੀ ਉੱਥੋਂ। ਚਲੋ ਉੱਥੋਂ ਕੋਈ ਵੀਰ ਭਰਾ ਕੋਈ ਮਿਲਦਾ ਸੀ ਪੰਜਾਬੀ, ਕੋਈ ਦਿਖ ਜਾਂਦਾ ਸੀਗਾ ਤਾਂ ਕੋਈ ਬਿਸਕਟ ਦਾ ਪੈਕਟ ਉੱਪਰ ਗੇਰ ਦਿੰਦਾ ਸੀ, ਨਹੀਂ ਤਾਂ ਪਾਣੀ ਪੀ ਕੇ ਟਾਈਮ ਪਾਸ ਕਰਿਆ ਹੀ ਬਸ। ਪਾਣੀ ਵੀ ਇੰਨਾ ਠੰਡਾ ਸੀ ਕਿ ਹੱਥ ਲਾਉਣ ਨੂੰ ਦਿਲ ਨਹੀਂ ਸੀ ਕਰਦਾ, ਠੰਡ ਬਹੁਤ ਸੀਗੀ।
ਤੁਹਾਡੇ ਨਾਲ ਕਿੰਨੇ ਬੰਦੇ ਸੀਗੇ ਹੋਰ?
ਭਾਜੀ ਬੰਦੇ ਤਾਂ ਸੀਗੇ ਜੀ ਕਾਫੀ ਸੀਗੇ, ਕੁਛ ਨੇਪਾਲੀ ਸੀ, ਕੁਛ ਇੰਡੀਅਨ ਸੀਗੇ, ਬੰਦੇ ਤਾਂ ਕਾਫੀ ਸੀਗੇ ਉਹ 'ਚ।
ਜਿੱਥੇ ਤੁਹਾਨੂੰ ਕੈਂਪ 'ਚ ਰੱਖਿਆ ਗਿਆ, ਉੱਥੇ ਕਿਸ ਤਰ੍ਹਾਂ ਦਾ ਪ੍ਰਬੰਧ ਸੀਗਾ?
ਭਾਜੀ ਉੱਥੇ ਤਾਂ ਬਹੁਤ ਤਸ਼ੱਦਦ ਸੀਗਾ ਜੀ। ਭਾਜੀ ਏਸੀ ਦੇ ਵਿੱਚ ਰੱਖਦੇ ਸੀ, ਇੱਕ ਲਿਫਾਫਾ ਦਿੰਦੇ ਸੀਗੇ ਸੌਣ ਵਾਸਤੇ ਬਸ। ਬਹੁਤ ਬਹੁਤ ਔਖਾ ਟਾਈਮ ਕੱਟਿਆ ਆ। ਖਾਣਾ ਵੀ ਇੱਦਾਂ ਦਾ ਦਿੰਦੇ ਸੀ, ਨਾ ਤਾਂ ਭੁੱਖੇ ਰਹਿ ਸਕੀਏ ਤੇ ਨਾ ਰੱਜ ਸਕੀਏ। ਚੌਲ ਮਿਲਦੇ ਸੀਗੇ, ਉਹ ਉਹ ਵੀ ਬਸ ਇੱਦਾਂ ਦੇ ਹੀ, ਮ- ਜਿਨ੍ਹਾਂ ਨੂੰ ਖਾਣ ਦਾ ਵੀ ਦਿਲ ਨਹੀਂ ਸੀ ਕਰਦਾ ਤੇ ਸਿੱਟਣ ਦਾ ਵੀ ਦਿਲ ਨਹੀਂ ਸੀ ਕਰਦਾ, ਔਖਾ ਹੀ ਟਾਈਮ ਸੀਗਾ ਬਸ।
ਇੱਥੇ ਕੀ ਕਰਦੇ ਸੀ ਤੁਸੀਂ?
ਇੱਥੇ ਸਰ ਦਿਹਾੜੀ ਦੇ ਕਰਦੇ ਸੀ।
ਬਾਹਰ ਜਾਣ ਦਾ ਫਿਰ ਮਤਲਬ ਕਿਹਦੇ ਨਾਲ ਕੰਟੈਕਟ ਕੀਤਾ ਤੁਸੀਂ ਨੇ?
ਸਰ, ਮੈਂ ਇੱਕ ਏਜੰਟ ਸੀਗਾ ਸਤਨਾਮ ਸਿੰਘ, ਉਹ ਅਹ ਬਨੂੜ ਦਾ ਆ ਸਰ ਉਹ।
ਕਿੱਥੇ ਦਾ ਸੀ? ਅੱਛਾ ਜੀ।
ਮੈਂ ਇੰਸਟਾਗ੍ਰਾਮ ਤੇ ਉਹਦੀ ਐਡ ਦੇਖੀ ਸੀਗੀ ਤੇ ਉੱਥੇ ਹੀ ਉਹਦੇ ਨਾਲ ਬਸ ਗੱਲਬਾਤ ਹੋਈ ਸੀ ਤੇ ਉੱਥੇ ਹੀ ਉਹਦੇ ਨਾਲ ਬਸ ਗੱਲਬਾਤ ਕਰਕੇ ਫੋਨ ਤੇ ਗੱਲ ਹੋਈ। ਚਲੋ ਮੈਂ ਆਪਣੇ ਫਾਦਰ ਸਾਹਿਬ ਨੂੰ ਨਾਲ ਲੈ ਕੇ ਆ, ਮੈਂ ਉਹਨਾਂ ਨੂੰ ਕਿਹਾ ਯਾਰ ਚਲੋ ਮੇਰੇ ਨਾਲ, ਏਜੰਟ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਤੇ ਉਹਨੂੰ ਮਿਲਦੇ ਆ।
ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਵੇਂ ਤੁਹਾਡੇ ਨਾਲ ਹੋਇਆ ਹੈਗਾ?
ਭਾਜੀ ਦੇਖੋ ਜੀ, ਭੁੱਖਾ ਇੰਨਾ ਟਾਈਮ ਕੱਟਿਆ ਆ, ਮਾਰ ਵੀ ਖਾਧੀ ਆ, ਠੀਕ ਹੈ, ਕਰੰਟ ਤੱਕ ਲਗਾਇਆ ਗਿਆ ਭਾਜੀ। ਇੰਨਾ ਤਸ਼ੱਦਦ ਝੱਲ ਕੇ ਹੁਣ ਕਿਹੜਾ ਬੰਦਾ ਕਹੇਗਾ ਯਾਰ ਕਿ ਹੋਰ ਕਿਸੇ ਵੀਰ ਪੰਜਾਬ ਭਰਾ ਦੇ ਇੰਨੇ ਪੈਸੇ ਵੀ ਖਰਾਬ ਹੋਣ, ਠੀਕ ਆ, ਅੱਗੇ ਤੋਂ ਮੁੜਨ ਦੀ ਵੀ ਕੋਈ ਆਸ ਨਾ ਹੋਵੇ। ਪੈਸੇ ਤਾਂ ਮਰਨੇ ਹੀ ਮਰਨੇ, ਜੇ ਅਗਰ ਬੰਦਾ ਹੀ ਚੱਲ ਗਿਆ ਤਾਂ ਭਾਜੀ ਫਿਰ ਕੀ ਕਰਾਂਗੇ?
ਤੇ ਕਿੰਨਾ ਕਰਜ਼ਾ ਹੁਣ ਤੁਹਾਡੇ ਤੇ?
ਕਰਜ਼ਾ ਚੱਕਿਆ ਸੀ ਪੈਸੇ ਲੈਣ ਵਾਸਤੇ, ਪੈਸਿਆਂ ਦਾ ਇੰਤਜ਼ਾਮ ਕਿੱਦਾਂ ਕੀਤਾ?
ਭਾਜੀ ਇਹ ਗਹਿਣੇ ਪਿਆ ਆ।
ਘਰ ਤੇ?
ਘਰ ਗਹਿਣੇ ਪਿਆ ਹੋਇਆ ਜੀ।
ਫੈਮਿਲੀ ਦੇ ਵਿੱਚ ਤੁਹਾਡੇ ਹੁਣ ਕੌਣ ਕੌਣ ਆ?
ਮੰਮੀ ਡੈਡੀ ਆ ਜੀ ਨਾਲ, ਦੋ ਬੱਚੇ ਆ, ਇੱਕ ਮਿਸਿਜ ਹੈ।
ਫਿਰ ਅੱਗੇ ਕੀ ਪਲਾਨ ਕੀਤਾ ਹੁਣ?
ਅੱਗੇ ਭਾਜੀ ਹੁਣ ਪਲਾਨ ਤਾਂ ਬਸ ਇਹਨਾਂ ਦੇ ਨਾਲ ਹੀ ਰਹਿਣਾ ਆ, ਅੱਗੇ ਕੋਈ ਪਲਾਨ ਨਹੀਂ।
ਕੀ ਅਪੀਲ ਕੀ ਕਰਦੇ ਹੋ ਸਰ?
ਏਜੰਟ ਦੇ ਖਿਲਾਫ ਕੋਈ ਕਾਰਵਾਈ?
ਅਪੀਲ ਤਾਂ ਭਾਜੀ ਦੇਖੋ,
ਕੁੱਟਮਾਰ ਦੀ ਗੱਲ ਕੀਤੀ ਹੈ, ਕਿਉਂ ਕਰੰਟ ਲਾਉਂਦੇ ਸੀ, ਕੀ ਕਾਰਨ ਸੀ?
ਭਾਜੀ ਪੇਮੈਂਟ ਨਹੀਂ ਸੀ ਕੀਤੀ ਏਜੰਟ ਨੇ ਡੋਂਕਰ ਦੀ।
ਇਹ ਕਰੰਟ ਲਗਾਉਂਦਾ ਕੌਣ ਸੀਗਾ?
ਏਜੰਟ ਦੇ ਖਿਲਾਫ ਏਜੰਟ ਦੇ ਖਿਲਾਫ ਕੋਈ ਕਾਰਵਾਈ?
ਅੱਗੇ ਡੋਂਕਰ ਲਗਾਉਂਦਾ ਸੀ। ਭਾਜੀ ਦੇਖੋ, ਹੋ ਜੇ ਤਾਂ ਸਭ ਤੋਂ ਵਧੀਆ ਆ, ਮੈਨੂੰ ਮੇਰੇ ਪੈਸੇ ਚਾਹੀਦੇ ਆ ਬਸ। ਉਹਨਾਂ ਨੇ ਧੱਕਾ ਤਾਂ ਬਹੁਤ ਕੀਤਾ ਆ, ਟੌਰਚਰ ਕਰਕੇ ਮੇਰੇ ਤੋਂ ਪੈਸੇ ਲਏ ਆ, ਪਰ ਬਹੁਤ ਔਖਾ ਕਰਿਆ ਉਹਨਾਂ ਨੇ ਮੈਨੂੰ ਪੂਰੇ ਰਸਤੇ ਦੇ ਵਿੱਚ। ਮੈਂ ਕਿਸੇ ਨੂੰ ਦੱਸਦਾ ਨਹੀਂ ਸੀਗਾ, ਕਿਸੇ ਨਾਲ ਗੱਲ ਨਹੀਂ ਸੀ ਘਰ, ਆਪਣੀ ਮੰਮੀ ਡੈਡੀ ਨਾਲ ਤਾਂ ਕਦੇ ਗੱਲ ਸ਼ੇਅਰ ਹੀ ਨਹੀਂ ਕੀਤੀ ਕਿ ਮੇਰੇ ਨਾਲ ਕੀ ਹੋ ਰਿਹਾ ਹੈ, ਮੈਂ ਕਿੰਨਾ ਔਖਾ ਟਾਈਮ ਕੱਟ ਰਿਹਾ ਆ, ਭੁੱਖਾ ਰਹਿ ਰਿਹਾ, ਰੋਟੀ ਮਿਲ ਰਹੀ ਹੈ, ਨਹੀਂ ਮਿਲ ਰਹੀ ਹੈ, ਮੈਂ ਇਹਨਾਂ ਨੂੰ ਕੁਝ ਨਹੀਂ ਸੀ ਦੱਸਦਾ। ਬਾਰਾਂ ਦਿਨ ਤਾਂ ਭਾਜੀ, ਬਾਰਾਂ ਤੇਰਾਂ ਦਿਨ ਤਾਂ ਇੱਕ ਦਿਨ ਜਮਾਂ ਹੀ ਪਾਣੀ ਤੇ ਹੀ ਕੱਟੇ, ਛੇ ਦਿਨ ਇੱਕ ਦਿਨ ਵਾਰੀ ਇੱਕ ਵਾਰੀ ਕੱਟੇ। ਘਰੋਂ ਨਿਕਲਿਆ, ਜੈਪੁਰ ਤੋਂ ਵੀ ਰੋਟੀ ਇੰਨੀ ਵਧੀਆ ਨਹੀਂ ਸੀ ਮਿਲਦੀ, ਧੱਕੇ ਨਾਲ ਖਾਣੀ ਪੈਂਦੀ ਸੀਗੀ। ਨਾਨ ਵੈਜ ਤਾਂ ਮੈਂ ਬਿਲਕੁਲ ਹੀ ਨਹੀਂ ਖਾਂਦਾ ਭਾਜੀ।
ਤੇ ਤੁਹਾਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਸੀਂ ਪੱਚੀ ਦੀ ਤੀਹ ਲੱਖ ਰੁਪਏ ਕਰਜ਼ਾ ਲੈ ਰਹੇ ਹੋ, ਵੀ ਇਹਦੇ ਨਾਲ ਕੋਈ ਉਰੀ ਕੰਮ ਰੋਜ਼ਗਾਰ ਕਰ ਲਓ?
ਭਾਜੀ ਦੇਖੋ, ਇੱਥੇ ਕਰਜ਼ਾ ਚੱਕ ਕੇ ਮੈਂ ਘਰ ਤਾਂ ਨਹੀਂ ਛਡਾ ਸਕਦਾ ਸੀ। ਪੱਚੀ ਤੀਹ ਲੱਖ ਨਾਲ ਘਰ ਤਾਂ ਨਹੀਂ ਸੀ ਛੁੱਟਣਾ। ਜ਼ਿਆਦਾ ਤੋਂ ਜ਼ਿਆਦਾ ਕੀ ਹੁੰਦਾ ਜੀ, ਦੋ ਸਾਲ ਕਰਜ਼ਾ ਦੋ ਸਾਲਾਂ ਦੇ ਵਿੱਚ ਬੰਦਾ ਲਾਹ ਹੀ ਲੈਂਦਾ ਔਖਾ ਸੌਖਾ ਹੋ ਕੇ। ਇਹ ਆ ਵੀ ਆਪਣਾ ਢਿੱਡ ਕੱਟਣਾ ਪੈਂਦਾ, ਪਿੱਛੇ ਮਾਂ-ਬਾਪ ਨਹੀਂ ਔਖੇ ਹੋਣਗੇ। ਆਪ ਬੰਦਾ ਔਖਾ ਕੱਟ ਲੇ, ਪਿੱਛੇ ਬੱਚੇ ਨਹੀਂ ਤੰਗ ਹੋਣਗੇ, ਕਿਉਂ ਬੱਚਿਆਂ ਦੇ ਫਿਊਚਰ ਵਾਸਤੇ ਹੀ ਜਾਂਦਾ ਹੈ ਹਰ ਇੱਕ ਬੰਦਾ। ਹੁਣ ਇਹਨਾਂ ਦੀ ਅੱਸੀ ਪਚਾਸੀ ਦੀ ਏਜ ਹੋ ਚੱਲੀ ਆ, ਮੈਨੂੰ ਥੋੜੀ ਇਹ ਉਮੀਦ ਸੀ ਕਿ ਮੈਂ ਆ ਕੇ ਇਹਨਾਂ ਨੂੰ ਦੁਬਾਰਾ ਮਿਲੂੰਗਾ।